ਜੋ ਵੀ ਦਿਖਾਈਏ ਤੁਹਾਨੂੰ ਅੱਜ ਛਪਾਰ ਮੇਲੇ ਦਾ ਹਾਲ। ਦੁਕਾਨਾਂ ਇੱਥੋਂ ਹੱਦ ਸ਼ੁਰੂ ਹੁੰਦੀ ਹੈ ਛਪਾਰ ਦੀ। ਤੇ ਸਵੇਰੇ ਬਹੁਤ ਮੀਂਹ ਪਿਆ ਸੀਗਾ ਤੇ ਦਿਖਾਉਣੇ ਆ ਅੱਜ, ਕਿਉਂਕਿ ਦੋ ਦਿਨ ਰਹਿ ਗਏ ਮੇਲੇ ਨੂੰ। ਪਾਣੀ ਦਾ ਬਹੁਤ ਖੜਾ ਦੇਖੋ। ਤੇ ਅੱਜ ਹੈਗੀ ਆ ਤਿੰਨ ਤਰੀਕ, ਦੋ ਦਿਨ ਰਹਿ ਗਏ ਮੇਲੇ ਨੂੰ। ਇਹ ਸਾਰਾ ਛਪਾਰ ਪਿੰਡ ਆ ਇਹ ਇਹ ਮੇਨ ਰੋਡ ਚਲਾ ਜਾਂਦਾ ਰਾਏਕੋਟ ਨੂੰ, ਲੋਹਟ ਬੱਦੀ ਨੂੰ। ਬੱਦਲ ਹਾਲੇ ਵੀ ਭਰਿਆ ਹੋਇਆ ਵਾ। ਆਹ ਬੋਰਡ ਲਾਉਣ ਖੜਿਆ, ਕਾਂਗਰਸ ਪਾਰਟੀ ਦੇ ਬੋਰਡ ਲੱਗਦੇ ਆ ਮੈਨੂੰ, ਮੇਲੇ ਤੇ ਲਾਉਣੇ ਹੋਣਗੇ। ਆਹ ਦੇਖੋ ਛਪਾਰ ਪਿੰਡ ਆ ਵੀ ਕੀ ਹਾਲ ਆ ਇੱਥੇ ਦਾ ਮੇਲੇ ਦਾ। ਦੇਖੋ ਆ ਆ ਤਾਂ ਆ ਗਏ ਬਾਜੇ ਬੁੱਜਿਆਂ ਵਾਲੇ, ਪੇਠੇ ਵਾਲੇ ਵੀ ਖੜੇ ਆ, ਦੇਖ ਲਓ। ਇੱਧਰ ਆ ਮੰਜੀਆਂ ਪਈਆਂ ਨੇ, ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਦੇਖੋ। ਤੇ ਆ ਦੇਖੋ ਕਾਫੀ ਲੱਗ ਗਈਆਂ ਦੁਕਾਨਾਂ, ਮੈਟ ਮੂਟ ਸੁੱਕਣੇ ਪਾਏ ਹੋਏ ਆ, ਗਿੱਲੇ ਹੋ ਗਏ। ਤੇ ਆਹ ਦੇਖੋ ਤੇ ਇੱਥੋਂ ਸ਼ੁਰੂ ਹੋ ਜਾਂਦਾ ਮਾੜੀ ਦਾ ਰਸਤਾ, ਇੱਧਰ ਰਾਏਕੋਟ ਮੁੜ ਜਾਂਦਾ। ਤੇ ਆਹ ਦੇਖੋ ਢਾਬੇ ਢੂਬੇ ਲੱਗੇ ਹੋਏ ਨੇ, ਪਾਥੀਆਂ ਲੱਗੀਆਂ ਹੋਈਆਂ ਨੇ। ਅਕਾਲੀ ਦਲ ਨੇ ਤਾਂ ਆਪਣੀ ਕਾਨਫਰੰਸ ਕੈਂਸਲ ਕਰਤੀ, ਉਹਦਾ ਕਿ ਉਹਨਾਂ ਦੀ ਕਾਨਫਰੰਸ ਆਉਣੀ ਨਹੀਂ ਹੈਗੀ। ਉਹ ਹਰਿਆਲੀ ਹਰਿਆਲੀ ਹੋਈ ਪਈ ਆ, ਹਰਾ ਹਰਾ ਹੋਇਆ ਪਿਆ। ਆਹ ਦੇਖੋ ਚੰਡੋਲਾਂ ਚੰਡਾਲਾਂ ਖੜੀਆਂ ਨੇ। ਦੇਖੋ ਆ ਲੱਗੇ ਹੋਏ ਆ ਤਿਆਰੀਆਂ ਦੇ ਲੋਕ, ਮੂਹਰੇ ਮੂਹਰੇ ਸੁੱਕਾ, ਪਿੱਛੋਂ ਗਿੱਲਾ ਹੋ ਗਿਆ।
ਛੋਟੀਆਂ ਬੱਚਿਆਂ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ ਇੱਧਰ ਚੰਡੋਲਾਂ, ਕਿਸ਼ਤੀਆਂ ਤਿਆਰੀਆਂ ਨੇ, ਕਿਸ਼ਤੀਆਂ ਵੀ ਲੱਗੀਆਂ ਹੋਈਆਂ ਦੇਖੋ। ਉਲਟਾ ਪੁਲਟੇ ਵੀ ਦੋ ਨੇ, ਇੱਕ ਆਹ ਲੱਗਾ ਆ, ਇੱਕ ਉਹ ਪਿੱਛੇ ਲੱਗਾ ਆ, ਉਹ ਵੀ ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ। ਇਹ ਦੁਕਾਨਾਂ ਦੁਕਾਨਾਂ ਖਿੱਚੀਆਂ ਪਈਆਂ ਤਿਆਰੀਆਂ ਵੈਸੇ। ਮੌਤ ਦਾ ਖੂਹ ਵੀ ਤਿਆਰ ਆ, ਚੰਡੋਲਾਂ ਰਹਿੰਦੀਆਂ ਨੇ, ਰੰਗ ਰੁੰਗ ਰਹਿ ਗਿਆ ਸੀਗਾ, ਮੀਂਹ ਕਰਕੇ ਰਹਿ ਗਿਆ ਕੰਮ। ਤੇ ਜੇ ਮੌਸਮ ਸਾਫ਼ ਹੋ ਗਿਆ ਫੇਰ ਸਾਰਾ ਹੋ ਜਾਊਗਾ ਪੂਰਾ। ਤੇ ਦੇਖੋ ਤੁਸੀਂ ਸੜਕ ਤਾਂ ਚਿੱਕੜ ਚਿੱਕੜ ਇੱਧਰ ਅੰਦਰ ਅੰਦਰ ਹੀ ਆ, ਬਾਹਰ ਤਾਂ ਸਾਫ਼ ਹੀ ਆ ਹਾਲੇ। ਸ਼ਾਮ ਨੂੰ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ, ਉਹ ਲਾਈਟਾਂ ਚੱਲਦੀਆਂ ਆਉਣਗੀਆਂ। ਇੱਧਰ ਦਿਖਾ ਦਈਏ ਸ਼ਾਮ ਨੂੰ, ਐ ਨਹੀਂ ਪਤਾ ਮੀਂਹ ਮੂੰਹ ਆ ਜਾਵੇ ਤਾਂ। ਹੁਣ ਦਿਖਾਉਣ ਆਏ ਆਪਾਂ। ਆਹ ਦੇਖੋ ਗੁੱਗਾ ਮਾੜੀ ਇੱਥੋਂ ਅੰਦਰ ਤਿਆਰੀਆਂ ਲੱਗੀਆਂ ਹੋਈਆਂ ਤੇ ਦਿਖਾਉਣੇ ਅੰਦਰੋਂ ਵੀ ਜਾ ਕੇ ਆਪਾਂ ਕਿੰਨੀਆਂ ਤਿਆਰੀਆਂ ਅੰਦਰ। ਤੇ ਦੁਕਾਨਾਂ ਦੇਖੋ ਉਹ ਉੱਥੇ ਤੱਕ ਲੱਗ ਚੁੱਕੀਆਂ ਨੇ ਪਿੱਛੇ ਤੱਕ, ਤੇ ਇੱਧਰ ਵੀ ਲੱਗੀਆਂ ਹੋਈਆਂ ਨੇ, ਪਿੱਛੇ ਵੀ ਲੱਗੀਆਂ ਹੋਈਆਂ ਆਪਣੇ ਦੁਕਾਨਾਂ। ਦਿਖਾਉਣੇ ਆ ਤੁਹਾਨੂੰ ਅੰਦਰ ਜਾ ਕੇ ਆਪਾਂ ਹੁਣ। ਗੁਬਾਰੇ ਗੁਬਾਰੇ ਲੱਗੇ ਹੋਏ ਨੇ, ਡੈਕੋਰੇਸ਼ਨ ਹੋਈ ਹੋਈ ਹੈ ਗੁਬਾਰਿਆਂ ਨਾਲ, ਤੇ ਮੰਗਣ ਵਾਲੇ ਵੀ ਬੈਠ ਬਹਿ ਗਏ। ਤੇ ਗੁਬਾਰਾ ਦੇਖੋ ਕਿੰਨਾ ਸੋਹਣਾ ਲੱਗਦੀ ਆ ਡੈਕੋਰੇਸ਼ਨ। ਇੱਧਰ ਮਿੱਟੀ ਕੱਢਦੇ ਹੋਏ ਲੋਕ। ਦੇਖੋ ਬੈਲੂਨ ਦੀ ਡੈਕੋਰੇਸ਼ਨ, ਲੜੀਆਂ ਦੀ ਤੁਹਾਨੂੰ ਰਾਤ ਨੂੰ ਦਿਖਾਵਾਂਗੇ। ਤੁਹਾਨੂੰ ਦਿਖਾਈਏ ਹੁਣ ਆਪਾਂ ਮਾੜੀ ਦਾ। ਆ ਗੁਬਾਰਿਆਂ ਨਾਲ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ ਮੰਦਰ ਦੀ। ਲਾਈਟ ਨਹੀਂ ਹੈਗੀ ਮੈਨੂੰ ਲੱਗਦਾ ਅੰਦਰ। ਆਇਆ।
ਕੀ ਹਾਲ ਚਾਲ ਤੁਹਾਡਾ ਸਾਰਾ, ਮੇਰੇ ਚੈਨਲ ਨੂੰ ਸਵਾਗਤ ਹੈ। ਆਪਾਂ ਅੱਜ ਹੈਗੀ ਆ ਤਿੰਨ ਅਗਸਤ, ਤਿੰਨ ਸਤੰਬਰ ਤੇ ਦੋ ਦਿਨ ਰਹਿ ਗਏ ਮੇਲਾ ਸ਼ੁਰੂ ਹੋਣ ਦੇ ਵਿੱਚ। ਮੀਂਹ ਰੁਕਿਆ ਹੋਇਆ ਸੀਗਾ ਤਾਂ ਆਪਾਂ ਆਏ ਸੀਗੇ ਮਾੜੀ ਦਾ ਦਿਖਾ ਦਈਏ ਮੈਂ ਕਿਹਾ। ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਿਓ ਜੀ ਵੀਡੀਓ ਵਧੀਆ ਲੱਗੇ। ਤੇ ਇੱਕ ਹੋਰ ਇਨਫੋਰਮੇਸ਼ਨ ਦੇਣੀ ਸੀ ਤੁਹਾਨੂੰ, YouTube ਨੇ ਦੋ ਚੀਜ਼ਾਂ ਨਿਊ ਐਡ ਕੀਤੀਆਂ ਨੇ। ਇੱਕ ਕੀਤੀ ਆ ਲੈਂਗੁਏਜ ਦੀ, ਜਦੋਂ ਤੁਸੀਂ YouTube ਚਲਾਉਂਦੇ ਹੋ ਤਾਂ ਸਿੱਧੀ ਇੰਗਲਿਸ਼ ਲੈਂਗੁਏਜ ਚੱਲਣ ਲੱਗ ਜਾਂਦੀ ਆ, ਤਾਂ ਉਹਨੂੰ ਤੁਸੀਂ ਚੇਂਜ ਕਰ ਲਿਆ ਕਰੋ ਲੈਂਗੁਏਜ ਦੇ ਵਿੱਚ, ਕਿਉਂਕਿ ਉਹ ਆਟੋ ਲੈਂ ਆਟੋ ਲੈਂਗੁਏਜ ਆ, ਆਟੋ ਚੇਂਜ ਹੋ ਜਾਂਦੀ ਆ ਆਪਣੇ ਆਪ ਹੀ, ਉਹ ਇੰਗਲਿਸ਼ 'ਚ ਹੋ ਜਾਂਦੀ ਆ, ਤੇ ਆਪਣੀ ਲੈਂਗੁਏਜ ਕਰ ਲਿਓ। ਤੇ ਦੂਜਾ ਹੈਗਾ ਕਿ ਹਾਈਪ, ਤੁਹਾਡੇ ਜਿੱਥੇ ਤੁਸੀਂ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਉੱਥੇ ਇੱਕ ਹਾਈਪ ਦੀ ਆਪਸ਼ਨ ਆਉਂਦੀ ਆ। ਉਹ ਤੁਹਾਨੂੰ ਤੁਸੀਂ ਹਫ਼ਤੇ 'ਚ ਤਿੰਨ ਵਾਰ ਸੱਤ ਸੌ ਦਸ ਪੁਆਇੰਟ ਦੇ ਸਕਦੇ ਹੋ ਕਿਸੇ ਵੀ ਵੀਡੀਓ ਨੂੰ, ਤਾਂ ਉਹ ਫ੍ਰੀ ਹੁੰਦੀ ਆ ਤਿੰਨ ਵਾਰ, ਤੇ ਹਫ਼ਤੇ 'ਚ ਤਿੰਨ ਵਾਰ ਤੁਸੀਂ ਕਰ ਸਕਦੇ ਹੋ। ਜੇ ਚੌਥੀ ਵਾਰ ਕਰੋਗੇ ਤਾਂ ਉਹਦੇ ਪੈਸੇ ਲੱਗਦੇ ਆ। ਤੇ ਹਾਈਪ ਜ਼ਰੂਰ ਕਰਿਓ ਸਾਡੀ ਵੀਡੀਓ ਨੂੰ ਤੇ ਪੁਆਇੰਟ ਦਿਆ ਕਰੋ। ਤੇ ਦਿਖਾਉਣਾ ਤੁਹਾਨੂੰ ਮੇਲੇ ਦਾ ਦਿਨ, ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਦੇਖੋ ਦੁਕਾਨਾਂ ਬਾਹਰ ਤੱਕ ਲੱਗੀਆਂ ਹੋਈਆਂ ਨੇ ਤੇ ਮੌਸਮ ਸਾਫ਼ ਹੋ ਜਾਵੇ ਤਾਂ ਵਧੀਆ ਵਾ, ਕਿਉਂਕਿ ਬੁਰਾ ਹਾਲ ਕੀਤਾ ਪਿਆ ਲੋਕਾਂ ਦਾ, ਪਰ ਬੱਦਲ ਜਿਹਾ ਕਾਫੀ ਆ। ਤੇ ਅੰਦਰ ਵੀ ਤਿਆਰੀਆਂ ਦੇਖੋ ਸਭ ਕੁਛ ਹੋ ਚੁੱਕਿਆ, ਲੱਗ ਚੁੱਕਿਆ ਵਾ। ਤੇ ਮਾੜੀ ਦੇਖੋ ਲਾਈਟਾਂ ਲੜੀਆਂ ਲੱਗ ਰਹੀਆਂ ਨੇ ਗੁਬਾਰਿਆਂ ਦੀ, ਦੇਖੋ ਤੁਸੀਂ ਡੈਕੋਰੇਸ਼ਨ ਦੇਖੀ ਆ। ਤੇ ਇੱਧਰ ਵੀ ਕਰ ਰਹੇ ਨੇ ਪੈਰ ਪੂਰ ਧੋਣ ਨੂੰ ਕਰਨਾ ਹੋਊਗਾ ਐਸੇ ਨੂੰ ਲੱਗਦਾ ਇਹਨਾਂ ਨੇ ਲੱਗੇ ਹੋਇਆ ਕੰਮ ਨੂੰ। ਤੇ ਇੱਧਰ ਦੀ ਜਾ ਕੇ ਦਿਖਾਉਣੇ ਆ। ਤੇ ਆਹ ਦੇਖੋ ਇੱਧਰ ਦਿਖਾਈਏ ਤੁਹਾਨੂੰ। ਤੇ ਅੰਦਰ ਮਾੜੀ ਦੇ ਦੇਖੋ ਲੰਗਰ ਚੱਲਣਾ ਵਾ ਪੰਜ ਤੋਂ ਲੈ ਕੇ ਬਾਰਾਂ ਤਰੀਕ ਤੱਕ, ਉਹਦੀਆਂ ਤਿਆਰੀਆਂ ਚੱਲ ਰਹੀਆਂ ਐ। ਅੰਦਰ ਦੇਖੋ ਤੰਬੂ ਤੰਬੂ ਲੱਗ ਰਹੇ ਨੇ, ਵਾਟਰਪਰੂਫ ਲੱਗ ਰਹੇ ਨੇ ਵੀ ਮੀਂਹ ਮੂੰਹ ਤੋਂ ਬਚਾਅ ਹੋ ਸਕੇ। ਇੱਧਰ ਲੱਗੇ ਹੋਏ ਆ ਦੇਖੋ। ਇੱਧਰ ਦੇਖੋ ਗੁਬਾਰਿਆਂ ਨਾਲ ਕਿੰਨਾ ਸੋਹਣਾ ਲੱਗਾ ਦਾ ਸਜਾਇਆ ਹੋਇਆ ਬਾਬੇ ਦਾ ਦਰਬਾਰ। ਕਰਾਉਣੇ ਆ ਤੁਹਾਨੂੰ ਦਰਸ਼ਨ ਅੰਦਰ, ਗੁੱਗਾ ਜਾਹਰ ਵੀਰ ਦੇ ਕਰੋ ਦਰਸ਼ਨ ਤਿੰਨ ਸਤੰਬਰ ਦੇ। ਬਾਅਦ ਚ ਤਾਂ ਰਸ਼ ਹੋ ਜਾਣਾ ਇੰਨਾ ਵੀ ਜਗ੍ਹਾ ਨਹੀਂ ਮਿਲਣੀ। ਕਰੋ ਬਾਬੇ ਦੇ ਦਰਸ਼ਨ ਇੱਧਰ ਸਾਈਡ ਤੋਂ। ਆਹ ਪੀਲੇ ਬਸਤਰ ਪਾਇਆ ਬਾਬੇ ਦੇ, ਭੋਲੇਨਾਥ ਜੀ ਦੇ।
ਦਰਸ਼ਨ ਧੂੰਆਂ ਚੱਲਦਾ ਹੋਇਆ, ਦਰਸ਼ਨ ਕਰਾਈਏ ਤੁਹਾਨੂੰ। ਤੇ ਬਾਹਰ ਇੱਧਰ ਢੋਲ ਵਾਲੇ ਬੈਠੇ ਨੇ, ਇਹਨਾਂ ਨੂੰ ਕੁਝ ਨਾ ਕੁਝ ਦਾਨ ਕਰਕੇ ਜਾਇਆ ਕਰੋ। ਦੇਖੋ ਲੋਕ ਪਹਿਲਾਂ ਹੀ ਆਉਣ ਆਉਣ ਲੱਗ ਗਏ। ਤਿੰਨ ਤਰੀਕ ਨੂੰ ਕੋਈ ਮੀਂਹ ਵੀ ਪੈਂਦੇ ਆ, ਉਹਦੇ ਕਰਕੇ ਅਗਲਾ ਪਹਿਲਾਂ ਹੀ ਮੱਥਾ ਟੇਕ ਜਾਂਦਾ। ਦੇਖੋ ਰਸ਼ ਆਉਣ ਲੱਗ ਗਿਆ। ਬਾਹਰ ਵੀ ਦੇਖੋ ਤੁਹਾਨੂੰ ਬਾਹਰਲਾ ਵੀ ਦਿਖਾਉਣਾ ਨਜ਼ਾਰਾ। ਤੇ ਆਹ ਦੇਖੋ ਇੱਧਰ ਦੁਕਾਨਾਂ ਲੱਗੀਆਂ ਹੋਈਆਂ, ਖਿਡੌਣਿਆਂ ਦੀਆਂ ਦੁਕਾਨਾਂ ਵੀ ਲੱਗੀਆਂ ਪਿੱਛੇ ਤੱਕ, ਤੇ ਮੂਹਰੇ ਪਾਥੀ ਦੀਆਂ, ਤੇ ਪਾਣੀ ਵੀ ਖੜਾ ਵਾ। ਪਰ ਬਾਬੇ ਦੀ ਕਿਰਪਾ ਨਾਲ ਮੇਲਾ ਸਾਫ਼ ਹੋ ਜਾਊਗਾ ਮੌਸਮ। ਤੇ ਮੁੰਬਈ ਸੇਲ ਧਮਾਕਾ ਇਹ ਦਿਖਾ ਦਿੰਦੇ ਆ, ਅੰਦਰ ਨਜ਼ਰ ਮਰਾ ਦਿੰਦੇ ਆ। ਇੱਥੇ ਤੀਹ ਰੁਪਏ ਸੇਲ, ਵੀਹ ਰੁਪਏ ਸੇਲ ਲੱਗਿਆ ਸਮਾਨ। ਤੇ ਹਾਲੇ ਸਮਾਨ ਹੋਰ ਆਉਣਾ ਵਾ, ਪਿੱਛੇ ਉਹ ਜਗ੍ਹਾ ਖਾਲੀ ਪਈ ਆ। ਦੇਖੋ ਜੀ ਬੋਲਾਂ, ਫੁੱਟਬਾਲ, ਬੱਲੇ, ਉਹ ਪਿੱਛੇ ਤੱਕ ਦੇਖੋ ਹਾਲੇ ਦੁਕਾਨਾਂ ਲੱਗਣ ਦੀ ਤਿਆਰੀਆਂ ਨੇ। ਮੀਂਹ ਕਰਕੇ ਥੋੜ੍ਹਾ ਲੇਟ ਹੋ ਜਾਊਗਾ, ਪਰ ਮੈਨੂੰ ਲੱਗਦਾ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਕਰ ਦੇਣਗੇ। ਕੱਲ੍ਹ ਕੱਲ੍ਹ 'ਚ ਹੋ ਜੂ ਜੇ ਨਾ ਮੀਂਹ ਪਿਆ। ਆਹ ਤਾਂ ਜਰਾਬਾਂ ਪਈਆਂ ਨੇ, ਰੁਮਾਲ ਪਏ ਨੇ, ਤੌਲੀਏ ਵੀ। ਵੀਹ ਰੁਪਏ ਸੇਲ ਆ ਇੱਧਰ ਸਾਰੀ ਲੱਗੀ ਹੋਈ ਆ, ਵੀਹ ਰੁਪਏ ਸੇਲ। ਇੱਧਰ ਆਹ ਘਰ ਦਾ ਸਮਾਨ ਆ ਗਿਆ, ਘਰ ਦੀ ਵਸਤੂ ਵਾਲਾ ਸਮਾਨ ਸਾਰਾ। ਆਹ ਸੌ ਰੁਪਏ ਆਈਟਮ ਆ, ਜਿਹੜੀ ਮਰਜ਼ੀ ਇੱਥੋਂ ਲੈ ਸਕਦੇ ਹੋ। ਲੰਚ ਬਾਕਸ ਪਿਆ ਬੱਚਿਆਂ ਦੇ, ਬੋਤਲਾਂ, ਗਲਾਸ, ਪਲਾਸਟਿਕ ਦਾ ਸਮਾਨ ਸਾਰਾ ਹੀ ਹੈ ਨਾ, ਪਲਾਸਟਿਕ ਦਾ ਹੀ ਯਾਰ ਨਾ, ਪਲਾਸਟਿਕ ਦਾ ਵਾ। ਤੇ ਆਹ ਪਏ ਨੇ ਚਮਚ, ਛੇ ਦਾ ਸੈੱਟ ਆ ਫੋਗ ਦਾ। ਤੇ ਤੁਸੀਂ ਆ ਸਕਦੇ ਹੋ। ਤੇ ਦੁਕਾਨਾਂ ਲੱਗ ਚੁੱਕੀਆਂ ਨੇ ਮੇਲੇ ਤੇ, ਤਿੰਨ ਤਰੀਕ ਅੱਜ ਨੂੰ ਆਪਾਂ ਆ ਜਾਓ ਹੁਣ। ਇੱਧਰ ਦੇਖੋ ਪਾਣੀ ਖੜਾ ਵਾ, ਉਹਦੇ ਕਰਕੇ ਦੁਕਾਨਾਂ ਹਾਲੇ ਲੱਗੀਆਂ ਨਹੀਂ, ਮੀਂਹ ਕਰਕੇ ਰੁਕ ਗਏ, ਇਹਨਾਂ ਦੁਕਾਨਾਂ ਲਾਉਣੀਆਂ ਸੀਗੀਆਂ। ਤੇ ਅੰਦਰ ਆ ਦੇਖੋ ਲੇਡੀਜ਼ ਦਾ ਸਮਾਨ ਪਿਆ ਉਰੇ, ਬੈਗ ਹੋ ਗਏ, ਝੁਮਕੇ ਹੋ ਗਏ। ਇਸ ਵਾਲੇ ਦਿਖਾ ਰਹੇ ਆ, ਡਿਟੇਲ ਚ ਲੱਗ ਜਾਣਗੀਆਂ, ਫਿਰ ਦਿਖਾਵਾਂਗੇ ਦੁਕਾਨਾਂ। ਇੱਧਰ ਪੇਠਾ ਵੀ ਪਿਆ ਵਾ, ਇੱਧਰ ਫਿਟਿੰਗ ਹੋ ਰਹੀ ਆ ਕੰਮਾਂ ਦੀ, ਲੱਗੇ ਹੋਏ ਆ ਦੁਕਾਨਾਂ ਦੀ ਫਿਟਿੰਗ ਕਰਨ ਦਾ। ਦੇਖੋ ਸਾਰਾ ਕੁਝ ਤਿਆਰ ਆ ਲੱਗਣ ਨੂੰ ਨੂੰ ਆਪਾਂ ਆ ਜਾਓ ਹੁਣ। ਇੱਧਰ ਦੇਖੋ ਪਾਣੀ ਖੜਾ ਵਾ, ਉਹਦੇ ਕਰਕੇ ਦੁਕਾਨਾਂ ਹਾਲੇ ਲੱਗੀਆਂ ਨਹੀਂ, ਮੀਂਹ ਕਰਕੇ ਰੁਕ ਗਏ, ਇਹਨਾਂ ਦੁਕਾਨਾਂ ਲਾਉਣੀਆਂ ਸੀਗੀਆਂ। ਤੇ ਅੰਦਰ ਆ ਦੇਖੋ ਲੇਡੀਜ਼ ਦਾ ਸਮਾਨ ਪਿਆ ਉਰੇ, ਬੈਗ ਹੋ ਗਏ, ਝੁਮਕੇ ਹੋ ਗਏ। ਇਸ ਵਾਲੇ ਦਿਖਾ ਰਹੇ ਆ, ਡਿਟੇਲ ਚ ਲੱਗ ਜਾਣਗੀਆਂ, ਫਿਰ ਦਿਖਾਵਾਂਗੇ ਦੁਕਾਨਾਂ। ਇੱਧਰ ਪੇਠਾ ਵੀ ਪਿਆ ਵਾ, ਇੱਧਰ ਫਿਟਿੰਗ ਹੋ ਰਹੀ ਆ ਕੰਮਾਂ ਦੀ, ਲੱਗੇ ਹੋਏ ਆ ਦੁਕਾਨਾਂ ਦੀ ਫਿਟਿੰਗ ਕਰਨ ਦਾ। ਦੇਖੋ ਸਾਰਾ ਕੁਝ ਤਿਆਰ ਆ ਲੱਗਣ ਨੂੰ। ਤੇ ਆਹ ਪਏ ਨੇ ਚਾਕੂ ਛੁਰੀਆਂ, ਸਮਾਨ ਇੱਧਰ ਵੀ ਪਿਆ। ਆਹ ਦਸ ਰੁਪਏ ਸਮਾਨ ਦੀ ਲੱਗੀ ਸੇਲ, ਦਸ ਰੁਪਏ, ਦਸ ਰੁਪਏ,
आधा ले जा दस रुपये में।
ਦਸ ਰੁਪਏ, ਦਸ ਰੁਪਏ ਸੇਲ। ਹਾਂ ਲੱਗਿਆ ਸਮਾਨ ਸਾਰਾ। ਇੱਧਰ ਵੀ ਦਸ ਰੁਪਏ ਸੇਲ ਲੱਗੀ ਹੋਈ ਆ, ਦਸ ਰੁਪਏ, ਦਸ ਰੁਪਏ। ਦੇਖੋ ਸਮਾਨ, ਦੁਕਾਨਾਂ ਤਿਆਰ ਹੁੰਦੀਆਂ ਹੋਈਆਂ। ਇੱਧਰ ਕਿਚਨ ਦਾ ਸਮਾਨ ਹੋਣ ਵਾਲੀ ਲੱਗੇ ਹੋਏ ਨੇ ਬਾਈ। ਤੇ ਆਹ ਸ਼ੋਪ ਦੇ ਵਾਲੇ, ਸ਼ੂਟਿੰਗ ਵਾਲੇ। ਤੇ ਦਸ ਰੁਪਏ ਸੇਲ, ਇਹ ਸਹੀ ਦਸ ਰੁਪਏ ਆ। ਟੋਪੀਆਂ, ਨਿੱਕਰਾਂ, ਆਹ ਲੱਗਿਆ ਸਮਾਨ ਇੱਧਰ। ਕਟਰ ਕਿੰਨੇ ਦੇ ਨੇ ਇਹ?
ढाई सौ का छोटा, डेढ़ सौ का।
ਇਹ ਅਢਾਈ ਸੌ ਕਾ, ਇਹ ਡੇਢ ਸੌ ਕਾ ਨਾ, ਇਹ ਸੌ ਦਾ। ਕੀ ਗਰੰਟੀ ਹੁੰਦੀ ਹੈ ਇਹਦੀ ਕੋਈ? ਮੈਂ ਜਦੋਂ ਚੱਲਦਾ ਵਾ ਭਾਈ ਕੋਲੇ। ਕਿਤਨੇ ਕਾ ਭਈਆ? किसी भी मोबाइल का? ਇੱਧਰ ਖਿਡੌਣੇ ਵਾਲੇ ਲੱਗੇ ਹੋਏ ਨੇ, ਥਾਰ ਖੜੀਆਂ ਨੇ, ਥਾਰ ਲੈ ਜਾਓ, ਐਨਕਾਂ ਦੀ ਲੱਗੀ ਹੋਈਆਂ ਨੇ। ਤੇ ਕੁਲਚੇ ਵਾਲਾ ਵੀ ਖੜਾ ਬਾਈ। ਤੇ ਆ ਦੁਕਾਨਾਂ ਵਾਲੇ ਬੰਦ ਨੇ, ਇਹ ਵੀ ਓਪਨ ਹੋ ਜਾਣਗੀਆਂ। ਤੇ ਦੇਖੋ ਇਹ ਤੱਕ ਉਹ ਬੈਗ ਬੂਗ ਪਿਆ, ਅਗਰ ਠੰਡਾ ਫਰੈਸ਼ ਵੀ ਹੋ ਜਾਓ, ਨਾਲ ਹੀ ਬੰਦਾ ਫਰੈਸ਼ ਕਰ ਦਿੰਦੇ ਆ ਇੱਥੇ, ਜਿਹਨੇ ਥੱਕ ਗਿਆ ਹੋਵੇ।
ਪਰਸ कितने का भैया पर्स? कौन सा सेम या अलग अलग?
इसमें पैसा लो, ढाई सौ का है, साढ़े तीन सौ का ये है, साढ़े तीन सौ वाला भी।
ठीक, ये बड़े वाला साढ़े तीन सौ का, ये ढाई सौ का। ਤੇ ਉਹ ਉੱਥੇ ਤੱਕ ਦੇਖੋ ਲੱਗੀਆਂ ਦੁਕਾਨਾਂ। ਦੇਖੋ ਪਾਣੀ ਵੀ ਖੜਾ ਵਾ, ਉਹਦੇ ਕਰਕੇ ਥੋੜਾ ਜਿਹਾ ਦਿੱਕਤ ਆ, ਪਰ ਉਹਨਾਂ ਨੇ ਪਾਣੀ ਕੱਢਣ ਨੂੰ ਕੀਤਾ ਹੋਇਆ। ਦੇਖੋ ਇਹ ਦਿੱਕਤ ਹੋ ਜਾਂਦੀ ਆ ਪਾਣੀ ਕਰਕੇ। ਤੇ ਉਹ ਸਭ ਕੁਝ ਵਧੀਆ ਵਾ, ਠੀਕ ਆ। ਆਓ ਜ਼ਰੂਰ ਮੇਲੇ ਤੇ, ਖਿੱਚ ਲਓ ਤਿਆਰੀ। ਕੱਲ੍ਹ ਦਾ ਦਿਨ ਹੀ ਰਹਿ ਗਿਆ ਗੱਬੇ। ਘਾਹ ਘੂਹ ਦੇਖੋ ਖੜਾ ਹੋਇਆ, ਪਰ ਹਟ ਜਾਣਾ, ਕੱਢ ਦੇਣਾ ਇਹਨਾਂ ਨੇ ਇਹ। ਉਹ ਪਿੱਛੇ ਤੱਕ ਦੇਖੋ, ਜੇ ਨਾ ਮੀਂਹ ਪੈਂਦਾ ਫੇਰ ਤਾਂ ਅੱਜ ਹੀ ਖੋਲ ਦੇਣਾ ਸੀ ਸਾਰਾ ਕੁਛ। ਉਹ ਬੰਬੂ ਬੰਬੂ ਪਏ ਨੇ ਦੇਖੋ, ਦੁਕਾਨਾਂ ਲੱਗਣ ਨੂੰ ਤਿਆਰ ਨੇ ਸਾਰੀਆਂ। ਹਾਂ, ਤੁਸੀਂ ਆਓ, ਖਿੱਚੋ ਤਿਆਰੀ, ਦੇਖੋ ਮੇਲਾ ਛਪਾਰ ਦਾ। ਦੇਖੋ ਜੰਡੌਲ ਦੇਖੋ, ਰਾਤ ਨੂੰ ਦਿਖਾਵਾਂਗੇ ਵੀਡੀਓ ਰਾਤ ਦੀ ਵੀ, ਲਾਈਟਾਂ ਚੱਲਣਗੀਆਂ ਕਰੋ। ਜੀ
ਵੀਰੇ चालीस का पाइया, किलो लोगे एक सौ चालीस रुपए का।
ਇੱਕ ਸੌ ਇੱਕ ਸੌ ਚਾਲੀ ਇੱਕ ਸੌ ਚਾਲੀ ਰੁਪਏ ਕਿਲੋ ਪੇਠਾ ਜੀ।
चालीस।
ਲੈ ਜਾਓ ਇੱਥੋਂ, ਮਾੜੀ ਦੇ ਪਿੱਛੇ ਖੜੇ ਲੱਗੀ ਹੋਈ ਆ ਦੁਕਾਨ ਇਹਨਾਂ ਦੀ। ਪੇਠਾ ਹੀ ਪੇਠਾ ਕੀਤਾ ਪਿਆ ਦੇਖੋ। ਦੇਖੋ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਹ ਦੇਖੋ ਕਿੱਡੇ ਕਿੱਡੇ ਝੂਟੇ ਆਏ ਹੋਏ ਆ ਇਸ ਵਾਰ, ਉਹ ਪਿੱਛੇ ਤੱਕ ਦੇਖੋ। ਪੁਲਿਸ ਦੀਆਂ ਗੱਡੀਆਂ ਗੇੜੇ ਕੱਢਦੀਆਂ ਆ ਗਈਆਂ। ਤੇ ਉੱਧਰ ਪੀਰਾਂ ਦੀ ਜਗ੍ਹਾ ਤੇ ਵੀ ਲੰਗਰ ਆ, ਉੱਧਰ ਕੱਲ੍ਹ ਤੋਂ ਲੰਗਰ ਆ, ਲਗਾਤਾਰ ਚੱਲੂਗਾ ਮੇਲਾ ਮੇਲਾ ਇਹ ਚੱਲਿਆ ਹੋਇਆ। ਦੁਕਾਨਾਂ ਹਾਲੇ ਬਹੁਤ ਲੱਗਣੀਆਂ ਨੇ, ਹਾਲੇ ਲੱਗੀਆਂ ਨਹੀਂ ਹੈਗੀਆਂ, ਖਾਲੀ ਪਿਆ ਦੇਖੋ ਜਿੰਨੀ ਜਗ੍ਹਾ, ਮੀਂਹ ਕਰਕੇ ਅੱਗੇ ਹੋਏ ਨੇ ਲੋਕ ਆਈ ਨਹੀਂ। ਬਾਕੀ ਉੱਧਰੋਂ ਮਾਝੇ ਦੁਆਣੇ ਆਉਂਦਾ ਨਾ ਲੋਕਾਂ ਨੇ, ਦੁਆਬੇ ਤੋਂ ਦੁਕਾਨਾਂ ਉਹਦੇ ਕਰਕੇ ਉੱਧਰ ਹੜ੍ਹ ਆਏ ਹੋਏ ਨੇ, ਉਹਦੇ ਕਰਕੇ ਲੋਕ ਨਹੀਂ ਆ ਰਹੇ ਆਏ ਹੈਗੇ, ਕਿਉਂਕਿ ਉੱਧਰ ਕਾਫੀ ਬੁਰਾ ਹਾਲ ਆ। ਤੇ ਸਾਡਾ ਮਾਲਵੇ ਦਾ ਮੇਲਾ Guga Madi SidhSulakhan ਜੀ ਰੱਬ ਦੀ ਮਿਹਰ ਰਹੇ, ਸਾਫ਼ ਰਹੇ ਮੌਸਮ। ਦੇਖੋ ਦੁਕਾਨਾਂ, ਆਹ ਰਾਏਕੋਟ ਨੂੰ ਰਸਤਾ ਮੁੜ ਜਾਂਦਾ ਵਾ, ਅੱਗੇ ਉਹ ਫੇਰ ਇਹ ਸਾਰਾ ਰਸਤਾ ਸ਼ੁਰੂ ਹੁੰਦਾ ਵਾ। ਲੋਕਾਂ ਦੁਕਾਨਾਂ ਦੀ ਭਰਮਾਰ, ਨਾਲੇ ਕੁਛ ਵੀ ਨਹੀਂ ਹੈਗਾ। ਮੌਸਮ ਠੀਕ ਹੋ ਜੂ ਫਿਰ ਆ ਜਾਣਗੀਆਂ ਦੁਕਾਨਾਂ, ਬਾਕੀ ਪਤਾ ਨਹੀਂ ਇਸ ਵਾਰ ਘੱਟ ਹੀ ਹੋਣ ਦੁਕਾਨਾਂ, ਕਿਉਂਕਿ ਹੜ੍ਹ ਕਰਕੇ ਲੋਕਾਂ ਨੇ ਕਿਤੋਂ ਦੂਰੋਂ ਆਉਣਾ ਹੁੰਦਾ ਵਾ, ਹੜ੍ਹ ਕਰਕੇ ਨਹੀਂ ਆਇਆ ਜਾਣਾ ਹੈਗਾ। ਵੀ ਜਿੰਨਾ ਵੀ ਤੁਹਾਨੂੰ ਦਿਖਾਵਾਂਗੇ ਮੇਲਾ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਵੀਡੀਓ ਸਾਡੀ ਨੂੰ ਹਾਈਪ ਜ਼ਰੂਰ ਕਰਿਓ। ਹਫ਼ਤੇ 'ਚ ਤਿੰਨ ਵਾਰ ਹਾਈਪ ਫ੍ਰੀ ਆ, ਸੱਤ ਸੌ ਦਸ ਪੁਆਇੰਟ ਨੇ ਹਾਈਪ ਦੇ। ਤੇ ਆਟੋ ਲੈਂਗੁਏਜ ਚੇਂਜ ਕਰ ਲਿਆ ਕਰੋ ਸਾਡੀ ਉੱਥੇ ਜਾ ਕੇ, ਕਿਉਂਕਿ YouTube ਨੇ ਇੰਗਲਿਸ਼ 'ਚ ਸਾਰੀ ਸ਼ੋਅ ਹੁੰਦੀ ਆ ਪਹਿਲਾਂ। ਉੱਥੇ ਤੁਸੀਂ ਸੈਟਿੰਗ 'ਚ ਜਾ ਕੇ ਆਪਣੀ ਲੈਂਗੁਏਜ ਚੇਂਜ ਕਰ ਸਕਦੇ ਹੋ, ਜਿਵੇਂ ਕੈਪਸ਼ਨ ਕਰਨੇ ਹੋ ਉਵੇਂ ਸੈਟਿੰਗ ਕਰਕੇ ਪੰਜਾਬੀ ਲੈਂਗੁਏਜ ਕਰ ਸਕਦੇ ਹੋ। ਬਹੁਤ ਜਾਣਿਆਂ ਦੀਆਂ ਆਉਂਦੇ ਆ ਮੈਸੇਜ ਵੀ ਤੁਹਾਡੀ ਇੰਗਲਿਸ਼ ਲੈਂਗੁਏਜ ਕਰਕੇ ਚੇਂਜ ਹੋ ਰਹੀ ਆ, ਵੀ ਉਹ ਲੈਂਗੁਏਜ ਸਾਡੇ ਵੱਲੋਂ ਨਹੀਂ ਹੈਗੀ, ਯੂਟਿਊਬਰ ਵੱਲੋਂ ਨਹੀਂ ਹੈਗੀ, ਉਹ YouTube ਵੱਲੋਂ ਆ। ਦੇਖੋ ਤਿਆਰੀਆਂ ਮੇਲੇ ਦੀਆਂ। ਮੀਂਹ ਨਾਲ ਤਾਂ ਬੁਰਾ ਹਾਲ ਹੋਇਆ ਹੀ ਹੋਇਆ ਵਾ, ਪਰ ਬਾਬਾ ਜੀ ਕਿਰਪਾ ਕਰਨਗੇ, ਗੁੱਗਾ ਜਾਹਰ ਪੀਰ ਜੀ, ਸਿੱਧ ਸੁਲੱਖਣ ਜੀ ਆਸ਼ੀਰਵਾਦ ਨਾਲ ਮੌਸਮ ਖੁੱਲੂਗਾ। ਕੱਲ੍ਹ ਤੱਕ ਮੌਸਮ ਖੁੱਲ੍ਹਣ ਦੀ ਸੰਭਾਵਨਾ ਵਾ, ਕਿਉਂਕਿ ਕਾਫੀ ਲੋਕਾਂ ਦੀਆਂ ਆਸਾਂ ਹੁੰਦੀਆਂ ਨੇ ਮੇਲੇ 'ਤੇ, ਧੰਦਾ ਕੰਮ ਧੰਦਾ ਸ਼ੁਰੂ ਕੀਤਾ ਹੁੰਦਾ ਵਾ। ਤੇ ਇਸ ਵਾਰ ਤਾਂ ਕਹਿਰ ਹੀ ਮਚਾਇਆ ਪਿਆ ਰੱਬ ਨੇ, ਇੰਨਾ ਮੀਂਹ ਮੀਂਹ ਹੀ ਮੀਂਹ ਹੋਇਆ ਪਿਆ। ਦੇਖੋ ਲੋਕਾਂ ਦੇ ਘਰ ਗਿਰ ਗਏ, ਕਾਫੀ ਢਹਿ ਚੁੱਕੇ ਨੇ। ਜ਼ਿੰਦਗੀ 'ਚ ਇੱਕ ਵਾਰ ਘਰ ਬਣਦੇ ਆ ਲੋਕਾਂ ਦੇ। ਬਹੁਤ ਮਾੜਾ ਹਾਲ ਆ। ਤੇ ਆ ਦੇਖੋ ਕਿਤੋਂ ਹੱਦ ਸ਼ੁਰੂ ਹੁੰਦੀ ਆ ਛਪਾਰ ਦੀ, ਇੱਥੇ ਤੱਕ ਦੁਕਾਨਾਂ ਨੇ। ਦੁਕਾਨਾਂ ਤਾਂ ਅੱਗੇ ਅਹਿਮਦਗੜ੍ਹ ਤੋਂ ਵੀ ਸ਼ੁਰੂ ਹੁੰਦੀਆਂ, ਉੱਥੇ ਵੀ ਲੱਗੀਆਂ ਹੋਈਆਂ ਨੇ, ਆ ਕੇ ਬਹਿੰਦੇ ਨੇ। ਇਹ ਪੁਰਾਣੇ ਅੱਡੇ ਨੇ ਇਹਨਾਂ ਦੇ।